ਵਿਦੇਸ਼ਾਂ ਤੋਂ ਆਪਣੇ ਦੇਸ਼ ਵਿੱਚ ਆਉਂਦੇ ਹੋ, ਆਪਣੇ ਸ਼ਹਿਰ ਵਿੱਚ ਆਉਂਦੇ ਹੋ, ਆਪਣੇ ਘਰ ਵਿੱਚ ਆਉਂਦੇ ਹੋ, ਤਾਂ 99% ਰਿਟਰਨ ਟਿਕਟ ਨਾਲ ਹੀ ਕਰਵਾਈ ਹੁੰਦੀ ਹੈ। ਲਿਮਟਿਡ ਟਾਈਮ ਹੁੰਦਾ ਹੈ। ਉਸ ਟਾਈਮ ਦੇ ਵਿੱਚ ਹੀ ਤੁਸੀਂ ਬਹੁਤ ਸਾਰੇ ਕੰਮ ਕਰਨੇ ਹੁੰਦੇ ਨੇ, ਵਿਆਹ ਸ਼ਾਦੀਆਂ ਵੀ ਅਟੈਂਡ ਕਰਨੀਆਂ ਹੁੰਦੀਆਂ ਨੇ, ਜੋ ਰਿਸ਼ਤੇਦਾਰੀ 'ਚ ਦੁੱਖ ਸੁੱਖ ਹੋਏ ਹੁੰਦੇ ਆ, ਉਹਨਾਂ ਵਿੱਚ ਵੀ ਸ਼ਾਮਲ ਹੋਣਾ ਹੁੰਦਾ ਆ। ਤੇ ਅਸੀਂ ਤੁਹਾਡੇ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਉਸ ਜੋ ਵੀ ਆਪਣਾ ਕੀਮਤੀ ਟਾਈਮ ਹੈ, ਉਹਦੇ ਵਿੱਚੋਂ ਕੁਝ ਟਾਈਮ ਬੈਂਕ ਪਰਿਵਾਰ ਹੈ, ਉਹਦੇ ਨਾਲ ਇਕੱਠੇ ਹੋਏ ਹੋ, ਉਹਦੇ ਵਾਸਤੇ ਆਪਣਾ ਟਾਈਮ ਕੱਢਿਆ। ਜਿਸ ਤਰ੍ਹਾਂ ਕਿ ਤੁਹਾਡੇ ਸਾਰਿਆਂ ਦਾ ਪੰਜਾਬ ਜਾਂ ਤੁਹਾਡੇ ਜੋ ਪਿੰਡ ਨੇ ਜਾਂ ਜੋ ਸ਼ਹਿਰ ਨੇ, ਬਰਥ ਪਲੇਸ ਨੇ, ਜਦੋਂ ਵੀ ਚਾਹੇ ਆਪਾਂ ਦੁਨੀਆ ਦੇ ਕਿਸ ਕੋਨੇ ਵਿੱਚ ਹੋਈਏ, ਤਾਂ ਜੋ ਵੀ ਆਪਣੀ ਜਨਮ ਭੂਮੀ ਹੁੰਦੀ ਹੈ, ਜੋ ਵੀ ਆਪਣਾ ਬਰਥ ਪਲੇਸ ਹੁੰਦਾ ਹੈ, ਅਸੀਂ ਹਮੇਸ਼ਾ ਹੀ ਉਹਦੇ ਭਲੇ ਬਾਰੇ ਸੋਚੀਦਾ ਹੈ। ਕਹਿੰਦੇ ਜਦੋਂ ਵੀ ਭਾਵੇਂ ਜਿਸੇ ਮਰਜ਼ੀ ਕੋਨੇ 'ਚ ਹੋਈਏ, ਕੰਟਰੀ ਦੇ ਵੀ ਕਿਸੇ ਕੋਨੇ 'ਚ ਹੋਈਏ, ਤਾਂ ਅਸੀਂ ਹਮੇਸ਼ਾ ਹੀ ਜੋ ਆਪਣਾ ਪਿੰਡ ਹੁੰਦਾ ਜਾਂ ਆਪਣਾ ਸ਼ਹਿਰ ਹੁੰਦਾ ਜਾਂ ਆਪਣਾ ਪਰਿਵਾਰ ਹੁੰਦਾ ਆ, ਉਹਦੀ ਦੁੱਖ ਸੁੱਖ ਉਹਦੇ ਬਾਰੇ ਅਸੀਂ ਹਮੇਸ਼ਾ ਹੀ ਉਹਦੇ ਬਾਰੇ ਇਨਫੋਰਮ ਰਹਿਣਾ ਚਾਹੁੰਦੇ ਹਾਂ, ਉਹਦੇ ਬਾਰੇ ਸੂਚਿਤ ਰਹਿਣਾ ਚਾਹੁੰਦੇ ਹਾਂ।
ਚਾਰ ਕੰਟਰੀਆਂ ਵਿੱਚ ਹੀ ਸ਼ੁਰੂ ਹੋਇਆ ਤੇ ਬਾਕੀ ਕੰਟਰੀਆਂ ਦੇ ਵਿੱਚ ਵੀ ਇਹ ਇਮੀਡੀਏਟਲੀ ਹੋਣ ਜਾ ਰਿਹਾ। ਤੇ ਮੈਂ ਫੇਰ ਤੁਹਾਡਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦਾ, ਜੀ ਆਇਆਂ ਨੂੰ ਕਹਿਣਾ। ਤੁਸੀਂ ਆਪਣਾ ਕੀਮਤੀ ਟਾਈਮ ਕੱਢਿਆ ਇੱਥੇ। ਧੰਨਵਾਦ ਜੀ ਬਹੁਤ।
ਅਸੀਂ ਵੀ ਕੰਮ ਕਰਦੇ ਤਾਂ ਹਮੇਸ਼ਾ ਜਦੋਂ ਅਸੀਂ ਆਪਣੀ ਟੀਮ ਨਾਲ ਗੱਲ ਕਰਦੇ ਆ ਤੇ ਇਹੀ ਕਹਿੰਦੇ ਆ ਕਿ ਤੁਹਾਡੇ ਕਨੈਕਸ਼ਨਸ ਚਾਹੀਦੇ ਆ to get the business, the relationship is more important. ਤੇ ਮੇਰੇ ਦੋਸਤ ਲਵ ਰਾਹੋਂ ਬ੍ਰਾਂਚ ਵਿੱਚ ਹਨ ਤੇ ਮੇਰਾ ਹਲੇ ਇਸ ਬੈਂਕ ਨਾਲ ਅੱਜ ਤੱਕ ਖਾਤਾ ਨਹੀਂ ਹੈਗਾ, ਪਰ ਇਹਨਾਂ ਨੇ ਮੈਨੂੰ ਬਹੁਤ ਵਾਰ ਅਸਿਸਟ ਕੀਤਾ। ਘਰ ਵੀ ਗਏ, ਮੈਨੇਜਰ ਸਾਹਿਬ ਵੀ ਗਏ ਤੇ ਮੇਰੇ ਖਿਆਲ ਆਪ ਜੀ ਨਾਲ ਮੇਰੀ ਲਾਸਟ ਵੀਕ ਗੱਲ ਵੀ ਕਰਵਾਈ ਇਹਨਾਂ ਨੇ। ਪਹਿਲਾਂ ਤਾਂ ਮੈਂ ਇਹਦਾ ਧੰਨਵਾਦ ਕਰਦਾ ਔਰ ਮੈਂ ਵਿਸ਼ਵਾਸ ਵੀ ਦਿੰਦਾ ਮੈਂ ਫਸਟ ਵੀਕ ਨੈਕਸਟ ਮੰਥ ਆਪਣਾ NRI account ਜ਼ਰੂਰ ਖੁਲਵਾਊਂਗਾ। ਦੂਜੀ, ਜਦੋਂ ਅਸੀਂ ਆਪਣੇ ਪੰਜਾਬ ਦੀ ਹਿਸਟਰੀ, ਪੰਜਾਬ ਦੇ ਆਪਣੀ ਵਿਰਾਸਤ, ਪੁਰਖਿਆਂ ਨੂੰ ਦੇਖਦੇ ਆ ਤੇ ਆਪਾਂ ਜਦੋਂ ਵੀ ਕਿਤੇ ਜਾਣਾ, ਤੇ ਪਹਿਲਾਂ ਜਦੋਂ ਮੈਂ ਆਇਆ ਤੇ ਮੈਨੂੰ ਲੱਗਾ ਵੀ ਸ਼ਾਇਦ ਮੈਨੂੰ ਵੀ ਬੋਲਣ ਦਾ ਟਾਈਮ ਮਿਲੂਗਾ। ਚਲੋ ਤੁਸੀਂ ਸਾਰੀ ਹਿਸਟਰੀ ਦੱਸੀ ਤੇ ਮੈਂ ਉਸੇ ਵੇਲੇ ਪਹਿਲਾਂ ਗੂਗਲ ਖੋਲ੍ਹ ਕੇ ਤੇ ਹਿਸਟਰੀ ਤੇ ਗਿਆ। ਤੇ ਸਾਡੇ ਵਾਸਤੇ ਪੰਜਾਬੀਆਂ ਲਈ ਬੜੀ ਮਾਣ ਦੀ ਗੱਲ ਆ ਕਿ ਉਸ ਸਮੇਂ ਬੈਂਕ ਖੁੱਲ੍ਹਣੀ ਤੇ ਉਹਨੂੰ ਚਲਾਉਣਾ ਔਰ ਪੂਰੇ ਦੇਸ਼ ਤੱਕ ਲੈ ਕੇ ਜਾਣਾ, ਸਰਦਾਰ ਇੰਦਰਜੀਤ ਸਿੰਘ, ਮੇਰੇ ਖਿਆਲ 'ਚ ਉਹਨਾਂ ਦੇ ਬੇਟੇ ਨੂੰ ਮੈਂ ਜ਼ਰੂਰ ਮਿਲਿਆ ਜਦੋਂ ਬੈਂਕ ਆਫ ਪੰਜਾਬ ਇੱਥੇ ਨਵਾਂਸ਼ਹਿਰ ਉਹਨਾਂ ਨੇ ਵੀ ਇੱਕ ਪ੍ਰੋਗਰਾਮ ਕਰਵਾਇਆ ਸੀ। ਉਹ ਕਿੰਨੀ ਵੱਡੀ ਸ਼ਖਸੀਅਤ ਸੀ ਸਰਦਾਰ ਇੰਦਰਜੀਤ ਸਿੰਘ ਕਿ ਹਿਸਟਰੀ ਵਿੱਚ ਉਹਨਾਂ ਦਾ ਆਪਣਾ ਇੱਕ ਨਾਮ ਆ, ਜਿਨ੍ਹਾਂ ਨੇ ਇਸ ਬੈਂਕ ਨੂੰ, ਮੇਰੇ ਖਿਆਲ 'ਚ ਇੱਕ ਸਮਾਂ ਇਹ ਸੀ ਵੀ ਜਦੋਂ ਇਸ ਬੈਂਕ ਨੂੰ ਸਰਦਾਰ ਇੰਦਰਜੀਤ ਸਿੰਘ ਦੀ ਹੀ ਬੈਂਕ ਕਿਹਾ ਜਾਂਦਾ ਹੋਵੇਗਾ।
ਅੱਜ ਪੰਜਾਬ ਐਂਡ ਸਿੰਧ ਬੈਂਕ ਤੋਂ ਨਵਾਂ ਸ਼ਹਿਰ ਵਿੱਚ NRI meet ਕੀਤੀ ਗਈ। ਇਹਦੇ ਵਿੱਚ ਜੋ ਸਾਡੇ NRI ਭਰਾ ਨੇ, ਉਹਨਾਂ ਨੂੰ ਜੋ ਪੰਜਾਬ ਐਂਡ ਸਿੰਧ ਬੈਂਕ ਵੱਲੋਂ NRI ਵਾਸਤੇ ਅਲੱਗ-ਅਲੱਗ ਤਰ੍ਹਾਂ ਦੀਆਂ ਸਹੂਲਤਾਂ ਦਿੱਤੀਆਂ ਜਾ ਰਹੀਆਂ, ਉਹਦੇ ਬਾਰੇ ਜਾਣਕਾਰੀ ਦਿੱਤੀ ਗਈ। ਇਹਦੇ ਨਾਲ ਹੀ ਉਹਨਾਂ ਕੋਲ ਸੁਝਾਅ ਲਏ ਗਏ ਵੀ ਕਿਸ ਤਰ੍ਹਾਂ ਅਸੀਂ ਜੋ ਸਾਡੇ ਪ੍ਰੋਡਕਟਸ ਨੇ ਜਾਂ ਪ੍ਰੋਸੈਸ ਵਿੱਚ ਕੁਛ ਉਹਨਾਂ ਦੇ ਸੁਜੈਸ਼ਨ ਨੇ, ਉਹਨਾਂ ਕੋਲ ਉਹ ਲਈਆਂ ਗਈਆਂ ਅਤੇ ਅਸੀਂ ਤਾਂ ਕਿ ਅਸੀਂ ਬੈਂਕ ਦੀਆਂ ਜਿਹੜੀਆਂ ਸੇਵਾਵਾਂ ਆ, ਉਹਨਾਂ ਨੂੰ ਹੋਰ ਵੀ ਬਿਹਤਰ ਬਣਾ ਸਕੀਏ। ਇਹਦੇ ਨਾਲ ਹੀ ਪੰਜਾਬ ਐਂਡ ਸਿੰਧ ਬੈਂਕ ਨੇ ਪੰਜਾਬ ਲਈ ਜਾਂ ਕੰਟਰੀ ਵਾਸਤੇ, MSME sector ਵਾਸਤੇ ਜਾਂ ਯੂਥ ਵਾਸਤੇ ਕੀ ਕੀ ਉਪਰਾਲੇ ਕੀਤੇ ਨੇ ਪਿਛਲੇ ਸਮੇਂ ਵਿੱਚ, ਉਹਦੇ ਬਾਰੇ ਜਾਣਕਾਰੀ।
ਸਾਹਮਣੇ ਦੇਖਿਓ।
ਅਮਰਜੀਤ ਸਿੰਘ ਬਿੱਟਾ ਜੀ।
ਹਾਂਜੀ, ਦੇਖਿਓ।